ਲੱਗਿਆ ਵੀ ਉਹ ਲੱਗਿਆ ਵੀ ਉਹ ਨਾ ਨਾ ਨਹੀਂ ਲੱਗਾ ਜੀ ਨਾ ਨਹੀਂ ਚੱਲਿਆ ਸਨਮੋਸ਼ਕਾਰੀ ਜੀ ਪਿੱਛੇ ਹੋ ਕੇ ਕਰ ਲੋ ਜੀ ਜੰਗ ਜੰਗ ਟੁੱਟਾ ਹੋ ਹਾਂ ਹਾਂ 8800 ਰੇਟ ਹੈ ਉਸਾਈਡ ਪਾਕਿਸਤਾਨ ਅਜਾ ਉਹ ਨਿਲਗਿਰਿ ਨੂੰ ਪਰ ਡਾਕਟਰ ਪਾਕਿਸਤਾਨ ਆ ਰਿਹਾ ਛੋਟੇ ਜੀ ਸਫੇਦਾਂ ਵਾਸਤੇ ਉੱਥੇ ਡਾਕਟਰ ਪਾਕਿਸਤਾਨ ਅੱਧਰ ਹੋ ਜਾਣਾ ਵੀ ਯਾਰ ਸੇ ਦੰਦੇ ਚੁੱਕ ਰਿਹਾ ਪ੍ਰਗਤੀ ਹਰੇ ਤੱਕ ਨਾਮ ਤੱਕ ਨਾਮ ਮੈਂ ਨਹੀਂ ਮਾਰੀ ਕੋਈ ਨਾ ਆਉਂਦਾ ਕੁਝ ਆਉਣਾ ਹੈ ਸਾਡਾ ਉਹ ਵੀ ਕੁਝ ਗਿਆ ਸਾਡੇ 3.5 ਲੱਖ ਦਾ ਖਰਚਾ ਨੁਕਸਾਨ ਹੋ ਰਿਹਾ ਘੱਟੋ ਘੱਟ 2 ਕੋਟ 1 ਕੋਟ ਬਣੇ ਕਿਨੇ ਦਾ 1 ਲੱਖ ਰੁਪਇਆ 1 ਕਿਲੇ ਦਾ ਨੰਬਰੀ ਜਮੀਨ ਸਰ ਜਕੀ ਸਾਰੀ ਨੰਬਰੀ ਸਾਰੀ ਨੰਬਰੀ 0.0 ਤੱਕ ਨੰਬਰੀ ਜ਼ਮੀਨਾਂ ਖਰੀਦੀਆਂ ਹੋਣ ਸਾਡੀ ਇਹੋ ਹੀ ਬੇਨਤੀ ਆ ਕਿ ਤੁਹਾਨੂੰ ਜੱਗੇ ਪਤਾ ਕਿਉਂਕਿ ਉਹ ਖੂਹ ਬਾੜੂ ਪਾ ਲਈ ਕਿ ਕਿੱਦਾਂ ਪਤਾ ਪਾਣੀ ਨਹੀਂ ਤੇ ਅਜੂਨੀ ਵੀ ਇੱਥੇ ਮੋੜੇ ਬਣਾਉਣੇ ਤੋਂ ਸ਼ੁਰੂ ਕਰ ਦਿੰਦੇ ਸਾਰੀ ਧੂਸੀ ਦੇ ਸਾਡੇ ਬਾਈਆ ਕਰੋ ਕਰੋ ਇਹ ਐਕਸਚੀਵ ਮਿਸਟਰ ਧੰਨਵਾਦ ਸਤੀਸ਼ ਗਾੜ योगेश बगेज, बघेल जी आए ने और नागरिक नेता कैप्टिन जी इत जो खास करके बॉर्डर के ऊपर बघेल साहब यहाँ जो दूसरी बांध है वो सामने पाकिस्तान है और जब हम चलते हैं पठानकोट राइट साइड पर पाकिस्तान है लेफ्ट साइड पर हिंदुस्तान है तो दूसरी बांध बना और उसके बाद कुछ भी हुआ जब मेरे कल 10-15 साल से बादल साहब भी रहे अब ब्लेम गेम की बात है 88 में बाढ़ आई थी उसके बाद सैंतीस साल के बाद अब दोबारा उससे ज्यादा बाढ़ आई हमारे आप भी हैं और हम भी हैं सारे मेंबर पार्लियामेंट भी हैं राजा जी हम चार एमपी हैं तीन एमपी पी हैं ਜਿਨ੍ਹਾਂ ਦੇ ਰਾਖਿਆਂ ਦੇ ਡ੍ਰੌਪ ਤੋਂ ਬਾਅਦ ਆਇਆ ਫਰੋਜਪੁਰਲੇ ਨੂੰ ਕਰਕੇ ਤਾਂ ਅਮਰਖਤ ਅਰਜੀ ਬਾਸ ਸਿੰਘ ਜੀ ਦਾ ਇਹ ਕਿ ਲੋਕਾਂ ਦੀ ਜਿਹੜੀ ਡਿਮਾਂਡ ਹੈ ਉਹ ਇਹੀ ਹੈ ਕਿ ਤੁਸੀਂ ਬੰਦ ਨੂੰ ਦੁਬਾਰਾ ਕੀਤਾ ਜਾਵੇ ਸਾਡੇ ਇੱਕ ਸੱਕੀ ਨਾਲ ਜਿਹੜਾ ਸਭ ਤੋਂ ਵੱਧ ਨੁਕਸਾਨ ਕਰਦਾ ਇਸ ਲਈ ਸਾਡੀ ਜਿਹੜੀ ਪ੍ਰੋਬਲਮ ਕ੍ਰੀਏਟ ਹੋਈ ਹੈ ਇਹ ਮੈਨੂਮੈਂਟ ਮੈਂ ਕਹਾਂਗਾ ਹੋਈ ਹੁੰਦੀ ਤੁਸੀਂ ਜਦੋਂ ਪਾਣੀ ਚੱਲਿਆ ਉੱਜ ਤੇ ਬਸੰਤਰ ਦਾ ਪਾਣੀ ਜਦੋਂ ਫਲੱਡ ਆਉਂਦਾ ਸਭ ਤੋਂ ਪਹਿਲਾਂ ਉਹ ਜਿਹੜਾ ਜੰਮੂ ਸਾਈਡ ਤੋਂ ਇਧਰ ਪਾਣੀ ਉਹਦਾ ਤੇ ਬਾਅਦ ਚ ਜੇ ਕਿਤੇ ਗਵਰਨਮੈਂਟ ਥੋੜੀ ਜਿਹੀ ਸੋਚ ਸਮਝ ਕੇ ਕੰਮ ਕਰਦੀ ਕਿ ਰਣਜੀਤ ਸਾਗਰ ਡੈਮ ਨੂੰ 5-7 ਘੰਟੇ ਲੇਟ ਛੱਡਦੀ ਦੋਨੋਂ ਪਾਣੀ ਇਕੱਠੇ ਹੋਕਰ ਉਹਨਾਂ ਨੇ ਨੁਕਸਾਨ ਕਰ ਦਿੱਤਾ ਔਰ ਇਸ ਕੀ ਮੈਂ ਬਾਤ ਵੀ ਕਰਾਂਗੀ ਔਰ ਚੀਫ ਮਿਨਿਸਟਰ ਸਾਹਿਬ ਨੂੰ ਵੀ ਕਹਾਂਗੀ ਕਿ ਇਹਦੀ ਇਨਕੁਆਇਰੀ ਕਰਾਓ ਕਿ ਕਿਹਦੇ ਕਹਿਣ ਤੇ ਪਾਣੀ ਛੱਡਿਆ ਗਿਆ ਤੋਂ ਤੁਸੀਂ ਆਏ ਹੋ ਔਰ ਇਸ ਇਲਾਕੇ ਦਾ ਮੇਰੇ ਖਿਆਲ ਸਾਰੇ ਬੰਦੇ ਖੜੇ ਹੋਣਗੇ ਇੱਥੇ ਜਿਹੜੇ ਬੰਦੇ ਇਸ ਦੀ ਰਾਹਤ ਦੀ ਫਸਲ ਸਭ ਤੋਂ ਜ਼ਿਆਦਾ ਹੁੰਦੀ ਹੈ ਔਰ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ ਜਾਂ ਇੱਕ ਇੱਕ ਏਕੜ ਦਾ 1 ਲੱਖ ਰੁਪਇਆ ਉਸ ਦਾ ਠੇਕਾ ਹੈ 50000 ਰੁਪਏ ਗੋਭੀ ਕੇ ਉੱਪਰ ਖਰਚਾ ਜਾਂਦਾ ਹੈ ਇੱਕ ਔਰ 50000 ਡੇਢ ਲੱਖ ਰੁਪਏ ਖਰਚ ਹੋ ਗਿਆ और तीन तीन सवा 3 लाख के मौके के क्रिकेट उनका बहुत बड़ा नुकसान हुआ है गवर्नमेंट को भी अपील करेंगे आप ही हमारी आवाज उठो के आप देखने आए हो लोगों के दुख हुआ है आपका धन्यवाद प्रधान जी ने पहले भी कहा था कि मैं आऊंगा मैंने कहा कि अभी पानी चढ़या तो उत्तर ले तो फिर तुम इथियल पर विशेष खास करके पंजाब दिया जड़ियां संप्रदावन है बोल के राधा स्वामी संप्रदा ਪੋਤੇ ਤੇ ਬਾਬਾ ਜੀ ਸਾਡੇ ਕਾਸ਼ਵਾ ਵਾਲੇ ਪੋਤੇ ਜੀ ਸਰੀਆਲੀ ਵਾਲੇ ਬਾਬਾ ਜੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਆਪਣੀ ਵੋਟ ਪਾਈ ਇਨਸਪੈਕਟਰ ਚੋਂ ਲੋਕਾਂ ਨੂੰ ਕੱਢਿਆ ਪੋਤੇ ਬਾਦ ਪੂਰੀ ਵਾਲੇ ਬਾਬਾ ਜੀ ਔਰ ਕਾਫ ਸਾਈਡ ਤੇ ਇਥੇ ਬਹੁਤ ਜ਼ਿਆਦਾ ਕੰਮ ਸੀ ਇਥੇ ਸਾਰੇ ਬੀਟੀ ਰੋਇਨੇ ਕਿ ਕਾਫ ਸਾਈਡ ਨੇ ਜੋ ਇੱਥੇ ਕੰਮ ਹੋ ਰਿਹਾ ਹੈ ਪ੍ਰੋਪਰਟੀ ਦਾ ਸੀ ਉਹਨੇ ਪ੍ਰਧਾਨ ਜੀ ਨੂੰ ਮੋਦੀ ਸਾਹਿਬ ਨੋ ਤਰੀਕ ਨੂੰ ਆ ਰਿਹਾ ਜੀ ਦੇ ਦੇ ਨੋ ਤਰੀਕ ਨੂੰ ਮੋਦੀ ਸਾਹਿਬ ਆ ਰਿਹਾ ਮੇਰੇ ਖਿਆਲ ਇਸ ਕਰ ਕਰ ਰਹੇ ਹੋ ਕਿ ਉਹ ਤਾਂ ਇੰਨੇ ਦਿਨ ਗੁਰਾਇਤ ਮੋਬਾਈਲ ਸਪੀਕਰ ਸਾਡੀ ਲਿਖਣਿਆ ਮੈਂ ਵੀ ਜਰੂਰ ਉਹਨਾਂ ਨੂੰ ਰਸੀਵ ਕਰਤਾ ਆਪਣੀ ਡਿਮਾਂਡ ਸੀ ਉਹਨਾਂ ਨੂੰ ਕਹਤਾ ਪਰ ਉਹਨਾਂ ਨੇ ਕਿ ਮੇਰੇ ਕਲ ਕੇ ਕਮੋਸ ਕਿ ਲੋਕੀ ਨੋਟ ਕੀਤਾ ਕਿ ਤਿੰਨ ਡਿਸਟ੍ਰਿਕਟ ਤਿੰਨੇ ਹੀ ਅਸੀਂ ਸਿਟਿੰਗ ਐਮਐਲਏ ਨੇ ਉਹ ਤਿੰਨੇ ਸਿਟਿੰਗ ਐਮਪੀ ਤਿੰਨੇ ਸਿਟਿੰਗ ਐਪੀ ਫਰੋਜਪੁਰ ਅੰਮ੍ਰਿਤਸਰ ਔਰ ਗੁਰਦਾਸਪੁਰ ਤਿੰਨੇ ਸਿਟਿੰਗ ਐਮਪੀ ਪ੍ਰੈਜ਼ੀਡੈਂਟ ਵਾਈਸ ਪ੍ਰੈਜ਼ੀਡੈਂਟ ਵਿਧੇ ਰਿਲੇਕਸ਼ਨ ਸਬਤੇ ਹੋ ਮੰਗੇ ਉਹਨਾਂ ਬੇਨਤੀ ਕਰਾਂਗੇ ਕਿ ਸਾਨੂੰ ਬਾਅਦ ਚ ਟਾਈਮ ਦੇਣ ਸੁਣਿਆ ਜਾਏ ਜਿਹੜਾ ਪੰਜਾਬ ਦੇ ਵਿੱਚ ਜੋ ਹਾਲਾਤ ਨੇ ਜੋ ਪੰਜਾਬ ਦੇ ਵਿੱਚ ਨੈਸ਼ਨਲ ਸਕਿਉਰਿਟੀ ਨੂੰ ਐਸਲੀ ਥ੍ਰੈਟ ਆ ਬਾਰਡਰ ਦੇ ਉੱਪਰ ਆ ਜਿਹੜਾ ਤੁਸੀਂ ਬੰਦ ਨੇ ਇਹਨਾਂ ਦਾ ਗਵਰਨਰ ਆਫ ਇੰਡੀਆ ਨੂੰ ਇਮੀਡੀਏਟਲੀ ਪ੍ਰਧਾਨ ਮੰਤਰੀ ਸਾਹਿਬ ਨੂੰ ਅਨਾਉਂਸ ਕਰਨਾ ਚਾਹੀਦਾ ਕਿ ਫੋਰ ਫੁੱਟਿੰਗ ਦਾ ਇਹ ਤੁਸੀਂ ਜਿਹੜੀ ਤਿਆਰ ਕੀਤੀ ਜਾਏਗੀ ਔਰ ਜਿਹੜਾ ਪੰਜਾਬ ਵਿੱਚ ਹਮੇਸ਼ਾ ਜੜਹਾ ਰਹ ਹੁੰਦਾ 37 ਸਾਲ ਬਾਅਦ ਆਇਆ ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਆ ਕਿ ਇੱਕ ਚੀਜ਼ ਕਰਕੇ ਜਾਓ ਸਾਡੇ ਤੋਂ ਬਾਅਦ ਸਾਡੇ ਬੱਚੇ ਨਾਲ ਦੁਬਾਰਾ ਕੀ ਹੋ ਜਾ ਹੜ੍ਹ ਦੇ ਮੁੱਖ ਮੰਤਰੀ ਦੇ ਦਾਦਲੋ ਤਿੰਨ ਦਿਨ ਦੇ ਦੌਰੇ ਤੇ ਅੱਜ ਇੱਥੇ ਆਏ ਕੱਲ ਫਾਜ਼ਿਲਕਾ ਫਰੂਜ਼ਪੁਰ ਤਰਨਤਾਰਨ ਅੰਮ੍ਰਿਤਸਰ ਹੁਣ ਇੱਥੇ ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਦਾ ਧੰਨਵਾਦ ਕਿ ਇਹਨਾਂ ਨੇ ਰਾਤ 1 ਵਜੇ ਇੱਕ ਬੰਨ ਤੇ ਖੜੇ ਹੋ ਕੇ ਉਥੇ ਆਪਦੀ ਜਿਹੜੀ ਫਰਜ਼ਾਂ ਦੀ ਪੂਰਤੀ ਕੀਤੀ ਹੈ ਨਾਲ ਹੀ ਨਾਲ ਬਹੁਤ ਸਾਰਾ ਸਾਡਾ ਨੁਕਸਾਨ ਹੋ ਗਿਆ ਜਿਵੇਂ ਕਿ ਰੰਦਾਵਾ ਸਾਹਿਬ ਨੇ ਤੁਹਾਨੂੰ ਵਿਸਤਾਰਪੂਰਵਕ ਦੱਸਿਆ ਮੈਂ ਉਹਦੇ ਬਾਰ-ਬਾਰ ਬੋਲਣਾ ਨਹੀਂ ਚਾਹੁੰਦਾ ਕਿ ਇਹ ਹਾਲਾਤ ਕਿਉਂ ਬਣੇ ਅਗਰ ਇਹਨੂੰ ਮੈਂ ਕਹਿ ਦਿਆਂ ਕਿ ਕੁਦਰਤੀ ਆਫਤ ਦੇ ਨਾਲ ਨਾਲ ਇਹ ਸਰਕਾਰਾਂ ਦਾ ਦਿੱਤਾ ਹੋਇਆ ਤੋਹਫਾ ਹੈ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਔਰ ਇਹਦੇ ਵਿੱਚ ਕੇਂਦਰ ਦਾ ਵੀ ਓਨਾ ਹੀ ਯੋਗਦਾਨ ਹੈ ਕਿਉਂਕਿ BBMB ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਮਕਮਲ ਤੌਰ ਤੇ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਦਿੱਲੀ ਦਾ ਕਬਜ਼ਾ ਹੈਗਾ ਉਹਨਾਂ ਦੇ ਮੁਤਾਬਕ ਕੰਮ ਫੈਸਲਾ ਲਿਆ ਜਾਂਦਾ ਹੈ ਅੱਜ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਜੇ ਤਵੱਜੋ ਦਿੱਤੀ ਹੁੰਦੀ ਸ਼ਾਇਦ 75% ਨੁਕਸਾਨ ਰੁਕ ਜਾਂਦਾ 25% ਬਾਰਿਸ਼ ਨਾਲ ਸਾਡਾ ਨੁਕਸਾਨ ਹੋ ਜਾਵੋ ਤਾਂ ਕਰੋ ਲੇਕਿਨ ਇਹਰੇ ਤੇ ਚਰਚਾਾਂ ਵਿੱਚ ਅਸੀਂ ਕਰਾਂਗੇ ਥੋੜੀ ਦੇਰ ਬਾਅਦ ਜਦੋਂ ਆ ਥੋੜਾ ਠੰਮ ਗਿਆ ਸੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ ਕਿ ਅਸੀਂ ਚਾਹੁੰਦੇ ਹਾਂ ਕਿ ਰਾਹਤ ਕਾਰਜਾਂ ਦੇ ਵਿੱਚ ਰੰਦਾਵਾ ਸਾਹਿਬ ਉਹਨਾਂ ਦੇ ਸੰਸਥਾਵਾਂ ਸਾਡੀਆਂ ਬਾਬਾ ਜੀ ਹਰਾਂ ਦੀਆਂ ਡੇਰੇ ਉਹਨਾਂ ਨੇ ਕਮਾਲ ਦਾ ਕੰਮ ਕੀਤਾ ਅਸੀਂ ਤਨਮਾਨ ਕਰਦੇ ਹਾਂ ਸਰਕਾਰਾਂ ਫੇਲ ਹੁੰਦੀਆਂ ਨਜ਼ਰ ਆਈਆਂ ਤੇ ਅਸੀਂ ਵੀ ਜਿੱਥੇ ਜਿੰਨੇ ਜੋਗਰੇ ਆਂ ਉੱਥੇ ਆ ਕੇ ਆਪਦਾ ਯੋਗਦਾਨ ਪਾ ਕੇ ਅਸੀਂ ਇਹ ਕੰਮ ਕਰ ਰਹੇ ਹਾਂ ਜਿੱਥੋਂ ਤੱਕ ਤੁਸੀਂ ਕਿਹਾ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਇੱਕ ਦੇਸ਼ ਦਾ ਕੇਂਦਰੀ ਮੰਤਰੀ ਵੀ ਆਇਆ ਸੀ ਥੋੜੇ ਦਿਨ ਗੱਲ ਕੋਈ ਆਵੇ ਨਾ ਆਵੇ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਤੁਹ ਸਰਕਾਰ ਦਿੱਲੀ ਚ ਬੀਜੇਪੀ ਦੇ ਇੱਥੇ ਉਹਨਾਂ ਦੀ ਰਾਹਤ ਤੁਸੀਂ ਕੀ ਦੇਖੀ ਗਏ ਹੋ ਬਹੁਤਾ ਜਿਆਦਾ ਨੁਕਸਾਨ ਹੋਇਆ ਸੀ 1200 ਕਰੋੜ ਰੁਪਏ ਡਾਕਟਰ ਮਨਮੋਹਨ ਸਿੰਘ ਨੇ ਦਿੱਤਾ ਸੀ ਇਹ ਜਾ ਕੇ ਇਥੋਂ ਸ਼ਿਵਰਾਜ ਚੌਹਾਨ ਜੀ ਨੇ ਕਿਹਾ ਤਾਂ ਕਿ ਮਾਈਨਿੰਗ ਹੋ ਰਹੀ ਹੈ ਇਸਕੇ ਨੁਕਸਾਨ ਹੈ ਮਾਈਨਿੰਗ ਤਾਂ 11 ਸਾਲ ਦੀ ਹੋ ਰਹੀ ਹੈ ਦੇਸ਼ ਦੇ ਪ੍ਰਧਾਨ ਮੰਤਰੀ 11 ਸਾਲ ਦੇ ਹੈ ਇਸ ਕਰਕੇ ਮੈਂ ਜੀ ਆਇਆਂ ਕਹਣਾ ਦੇਸ਼ ਦੇ ਪ੍ਰਧਾਨ ਮੰਤਰੀ ਉਪਰ ਮੈਂ ਇਹ ਬੇਨਤੀ ਕਰਾਂਗਾ ਕਿ ਦੇਸ਼ ਦੇ ਮਾਲਕੋਂ ਦੇਸ਼ ਦਾ ਪ੍ਰਧਾਨ ਮੰਤਰੀ 11 ਸਾਲ ਦਾ ਅੱਜ ਤੱਕ ਪੰਜਾਬ ਨੂੰ ਕੋਈ ਰਾਹਤ ਪੈਕੇਜ ਨਹੀਂ ਮਿਲਿਆ ਪਿਛਲੇ 1.5 ਸਾਲ ਪਹਿਲਾਂ ਵੀ ਹੜ੍ਹ ਆਏ ਸਾਨੂੰ ਕੁਝ ਨਹੀਂ ਮਿਲਿਆ ਤੁਸੀਂ ਦੇਸ਼ ਦੇ ਮਾਲਕ ਹੋ ਸਾਨੂੰ ਕੋਈ ਵੱਡੀ ਇੰਡਸਟਰੀ ਨਹੀਂ ਮਿਲੀ ਬਾਰਡਰ ਸਾਡਾ ਸਾਰਾ ਝੰਬਿਆ ਪਿਆ ਹੈ ਇੱਥੋਂ ਫਰੋਜ਼ਪੋਰ ਗਰਦਾਸਪੋਰ ਫਾਜ਼ਲਕਾ ਜਲਾਲਾਬਾਦ 50 ਹਜ਼ਾਰ ਕਰੋੜ ਰੁਪਏ ਘੱਟੋ ਘੱਟ ਜਿਹੜੀਆਂ ਤੁਸੀਂ ਬਿਹਾਰ ਨੂੰ ਦਿੱਤਾ ਹਮੇਸ਼ਾ ਦੇ ਰਹੇ ਹੋ ਤੁਸੀਂ ਆਪਦੀਆਂ ਅਲਾਈਅੰਸ ਜਿਹੜੀਆਂ ਆਂਧਰਾ ਨੂੰ ਦਿੱਤਾ ਤੇ ਸਾਡੇ ਆਸਤੇ 50 ਹਜ਼ਾਰ ਘੱਟੋ ਘੱਟ ਪਸ਼ੂ ਆਸਤੇ 50 ਹਜ਼ਾਰ ਜੇ ਕੈਜੂਅਲਟੀ ਹੋਈ ਆ ਬੰਦਾ 5 ਲੱਖ ਰੁਪਇਆ ਮਕਾਨ ਟਹਿ ਗਿਆ 5 ਲੱਖ ਰੁਪਇਆ ਔਰ ਲੱਖ ਰੁਪਇਆ ਜਿਹੜਾ ਫਸਲ ਦਾ ਮੁਆਵਜ਼ਾ ਕਿਤੇ ਨਾ ਹੋਵੇ ਜਾਈ ਦਾ ਲੈ ਕੇ 650 ਰੁਪਏ ਦਾ ਸਾਨੂੰ ਤੁਸੀਂ ਭੇਜਦੇ ਹੋ ਔਰ ਇਹ ਨਾਲ ਸਾਡੇ ਮੱਲਮ ਨਹੀਂ ਲਗਣੀ ਸੋ ਇੰਨਾ ਹੀ ਕਹਿੰਦਾ ਹੋਇਆ ਅਸੀਂ ਤਕਤਪਾਰਾ ਰੰਦਾਵਾ ਸਾਹਿਬ ਔਰ ਮੈਂ ਸਭ ਲੋਗ ਬਪੇਸ਼ ਮਗੇਰ ਜੀ ਰਾਹੁਲ ਗਾਂਧੀ ਜੀ ਨੇ ਚਿੰਤਾ ਜ਼ਾਹਿਰ ਕੀਤੀ राहुल गांधी जी ने लिखया फिर लेखन तो बाद वीडियो पाई कि पंजाब दे हालात माड़ेया सारी कांग्रेस दे नु ਛੁੱਟ ਜਾਣਾ ਚਾਹੀਦਾ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਵੱਡੀ ਰਾਹਤ ਦਾ ਅਨਾਉਂਸਮੈਂਟ ਕਰਨੀ ਚਾਹੀਦੀ ਹੈ ਸੋ ਅੱਜ ਅਸੀਂ ਕੋਆਰਡੀਨੇਟ ਤੇ ਬਾਬੇ ਦੀ ਇਸ ਧਰਤੀ ਤੇ ਵੇਖਣ ਆਏ ਆ ਮੈਂ ਬਬੇਸ਼ ਬਗੇੜੀ ਜੀ ਨੂੰ ਕਹੂੰਗਾ ਕਿ ਉਹਨਾਂ ਨੇ ਜੋ 2 ਦਿਨ ਦਾ ਉਹਨਾਂ ਨੇ ਜਾਇਜ਼ਾ ਲਿਆ ਉਹਰੇ ਬਾਰੇ ਵੀ ਤੁਹਾਡੇ ਨਾਲ ਚੈਨਲ ਪੋਰਟ ਜੀ ਦੇਖਿਆ ਕੀ ਹਾਲਾਤ ਪੰਜਾਬ ਮੇ ਬਾੜ ਕੇ बहुत बुरी स्थिति और जिस प्रकार के बाढ़ जो आया है वो केंद्र सरकार तो और राज्य सरकार के नाकामी कारण से समन्वय नहीं होने के कारण से ये आपदा आया है और इसके लिए जिम्मेदार केंद्र और राज्य सरकार को तो निश्चित रूप से इनकी जिम्मेदारी दोनों सरकारों को देना चाहिए तीसरी बात ये है कि सरकार के द्वारा कोई अभी तक के आपदा नहीं दिया गया है लेकिन मैं पंजाब के पंजाब में जो तो जज्बा है उसको सलाम करता हूँ पहले कठिन समय में आदमी घर में बैठ जाता है लेकिन यहाँ के लोग इस विविधा को से सामना करने के लिए सब लोग जुटते हैं संगत के लोग जुटते हैं सेने के लोग जुटते हैं और सामाजिक संगठन जुटे हैं हमारे कांग्रेस के प्रदेश कांग्रेस के, तो के सांसद लोग विधायक लोग तो संगठन के लोग सब लोग जुटे हैं और जिससे जो जो बन पड़ रहा है वो तो सब तो तो ला रहे हैं चाहे तो राशन देने की बात हो चाहे पशु चारा देने की बात हो चाहे इलाज के लिए दवाई देने की बात हो चाहे तटबंध गाँव को बचाने के लिए फसल बचाने के लिए जो मिट्टी ला रहे हैं में किसान लोग अपने में भर भर के ला रहे हैं और जिस प्रकार से लोग सहयोग कर रहे हैं वो अद्भुत है ये केवल पंजाब में ही हो सकता है जो ये यहाँ देखने को मिलता है लेकिन सरकार बिल्कुल असंवेदनशील है इसकी जितनी निंदा की जाए